ਸਟੈਟਿਸਟਿਕਸ ਕੈਨੇਡਾ ਨੇ ਐਲਾਨ ਕੀਤਾ ਕਿ ਕੈਨੇਡੀਅਨ ਅਰਥਵਿਵਸਥਾ ਨੇ ਜੁਲਾਈ ਦੇ ਵਿੱਚ ਲਗਭਗ 41,000 ਨੌਕਰੀਆਂ ਗੁਆ ਦਿੱਤੀਆਂ, ਜਿਸ ਦਾ ਸਭ ਤੋਂ ਵੱਧ ਪ੍ਰਭਾਵ ਨੌਜਵਾਨ ਕਾਮਿਆਂ ਅਤੇ ਨਿੱਜੀ ਖੇਤਰ ਉੱਤੇ ਪਿਆ। ਨੌਕਰੀਆਂ ਦੇ ਵਿੱਚ ਕਮੀ ਦੇ ਬਾਵਜੂਦ ਬੇਰੁਜ਼ਗਾਰੀ ਦਰ 6.9% ਸਥਿਰ ਰਹੀ, ਕਿਉਂਕਿ ਜੂਨ ਤੋਂ ਨੌਕਰੀ ਲੱਭਣ ਵਾਲਿਆਂ ਦੀ ਗਿਣਤੀ ਵਿੱਚ ਕਾਫੀ ਹੱਦ ਤੱਕ ਕੋਈ ਬਦਲਾਅ ਨਹੀਂ ਆਇਆ। ਏਜੰਸੀ ਨੇ ਨੋਟ ਕੀਤਾ ਕਿ ਅਰਥਵਿਵਸਥਾ ਨੇ 51,000 ਫੁੱਲ ਟਾਈਮ ਅਹੁਦਿਆਂ ਨੂੰ ਗੁਆ ਦਿੱਤਾ ਹੈ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਕਟੌਤੀ ਨਿੱਜੀ ਖੇਤਰ ਤੋਂ ਆਈ ਹੈ। ਜੁਲਾਈ ਦੀਆਂ ਨੌਕਰੀਆਂ ਵਿੱਚ ਗਿਰਾਵਟ ਨੇ ਜੂਨ ਦੇ ਵਿੱਚ 84,000 ਅਹੁਦਿਆਂ ਦੇ ਅਚਾਨਕ ਵਾਧੇ ਨੂੰ ਅੰਸ਼ਕ ਤੌਰ ਤੇ ਆਫਸੈਟ ਕੀਤਾ ਹੈ। ਸਟੈਟਿਸਟਿਕਸ ਕੈਨੇਡਾ ਨੇ ਕਿਹਾ ਕਿ ਮਹਾਂਮਾਰੀ ਤੋਂ ਬਾਅਦ ਰੁਜ਼ਗਾਰ ਦਰ ਸਭ ਤੋਂ ਘੱਟ ਸੀ ਅਤੇ ਨੌਕਰੀਆਂ ਦਾ ਨੁਕਸਾਨ ਸਥਾਈ ਕਰਮਚਾਰੀਆਂ ਵਿੱਚ ਕੇਂਦਰਿਤ ਸੀ। ਨੌਕਰੀਆਂ ਦਾ ਨੁਕਸਾਨ ਕਈ ਖੇਤਰਾਂ ਵਿੱਚ ਵਿਆਪਕ ਸੀ, ਜਿਸ ਦੇ ਵਿੱਚ ਸੂਚਨਾ, ਸੱਭਿਆਚਾਰ ਅਤੇ ਮਨੋਰੰਜਨ ਖੇਤਰ ਸ਼ਾਮਲ ਸੀ, ਜਿਸ ਨੇ 29,000 ਅਹੁਦਿਆਂ ਨੂੰ ਘਟਾ ਦਿੱਤਾ। ਇਸ ਤੋਂ ਬਾਅਦ ਉਸਾਰੀ ਖੇਤਰ ਆਇਆ, ਜਿਸ ਨੇ 22,000 ਅਹੁਦਿਆਂ ਨੂੰ ਗੁਆ ਦਿੱਤਾ। ਹਾਲਾਂਕਿ ਇਹਨਾਂ ਘਾਟਿਆਂ ਨੂੰ ਅੰਸ਼ਕ ਤੌਰ ਤੇ ਆਵਾਜਾਈ ਅਤੇ ਵੇਅਰਹਾਊਸਿੰਗ ਦੇ ਵਿੱਚ 26,000 ਨੌਕਰੀਆਂ ਦੇ ਵਾਧੇ ਦੁਆਰਾ ਸੰਤੁਲਿਤ ਕੀਤਾ ਗਿਆ, ਜੋ ਕਿ ਜਨਵਰੀ ਤੋਂ ਬਾਅਦ ਇਸ ਖੇਤਰ ਵਿੱਚ ਪਹਿਲੀ ਨੌਕਰੀ ਵਾਧਾ ਹੈ।